ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਸਿੰਘ ਗਿੱਲ, Rapid Visa Masters Mohali ਤੋਂ। ਅੱਜ ਦੀ ਵੀਡੀਓ ਸਪੈਸ਼ਲੀ ਉਹਨਾਂ ਸਟੂਡੈਂਟਸ ਲਈ ਜੋ ਫੋਰਨ 'ਚ ਸਟੱਡੀ ਕਰਨਾ ਚਾਹੁੰਦੇ ਨੇ, ਆਪਣੇ ਘਰਦਿਆਂ ਨੂੰ, ਆਪਣੇ ਪੇਰੈਂਟਸ ਨੂੰ ਉਹ ਸਾਰੀਆਂ ਖੁਸ਼ੀਆਂ ਦੇਣਾ ਚਾਹੁੰਦੇ ਨੇ ਜੋ ਕਿ ਇੰਡੀਆ ਦੇ ਵਿੱਚ ਚਾਹੁੰਦੇ ਹੋਏ ਵੀ ਨਹੀਂ ਪ੍ਰੋਵਾਈਡ ਕਰ ਸਕਦੇ। ਆਈਲੈਟਸ ਦਾ ਐਗਜ਼ਾਮ ਦੇ ਚੁੱਕੇ ਹੋ, ਬਾਰ-ਬਾਰ ਐਗਜ਼ਾਮ ਦੇ ਬਾਵਜੂਦ ਓਵਰਆਲ 6, ਇੱਕ 'ਚ 5.5 ਬੈਂਡ ਆ ਰਹੇ ਨੇ। ਇਹਨਾਂ ਬੈਂਡ ਦੇ ਉੱਪਰ ਘਬਰਾਉਣ ਦੀ ਜਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਬਹੁਤ ਹੀ ਆਸਾਨੀ ਦੇ ਨਾਲ ਦੁਨੀਆ ਦੀ ਬੈਸਟ ਕੰਟਰੀਆਂ 'ਚ ਇੱਕ ਆਸਟ੍ਰੇਲੀਆ ਦੇ ਵਿੱਚ ਆਪਣਾ ਵੀਜ਼ਾ ਅਪਰੂਵ ਕਰਵਾ ਸਕਦੇ ਹੋ। ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡੀ 12ਵੀਂ ਰੀਸੈਂਟ ਪਾਸ ਆਊਟ ਹੋਣੀ ਚਾਹੀਦੀ ਹੈ। ਆਈ ਮੀਨ ਟੂ ਸੇ 2022 ਜਾਂ 23 ਦੇ ਵਿੱਚ 12ਵੀਂ ਪਾਸ ਹੋਣੇ ਚਾਹੀਦੇ ਹੋ। ਮਿਨੀਮਮ 60% ਨੰਬਰ ਹੋਣੇ ਚਾਹੀਦੇ ਨੇ ਤੁਹਾਡੇ 12ਵੀਂ ਦੇ ਵਿੱਚ। ਓਵਰਆਲ 6, ਇੱਕ ਮੋਡਿਊਲ ਦੇ ਵਿੱਚ 5.5 ਬੈਂਡ ਦੇ ਨਾਲ ਅਪਲਾਈ ਕਰ ਸਕਦੇ ਹੋ। ਈਵਨ ਆਸਟ੍ਰੇਲੀਆ ਤੁਹਾਨੂੰ ਇਹ ਆਪਸ਼ਨ ਵੀ ਪ੍ਰੋਵਾਈਡ ਕਰਦਾ ਹੈ ਕਿ ਤੁਸੀਂ ਸੇਮ ਡੇ ਸੇਮ ਫਲਾਈਟ ਦੇ ਵਿੱਚ ਆਪਣੇ ਸਪਾਊਸ, ਆਪਣੇ ਪਾਰਟਨਰ ਦੇ ਨਾਲ ਇਕੱਠਿਆਂ ਜਾ ਸਕਦੇ ਹੋ। ਰੀਸੈਂਟਸ ਲੱਗੇ ਹੋਏ ਆਸਟ੍ਰੇਲੀਆ ਦੇ ਵੀਜ਼ਾ ਚੈੱਕ ਕਰਨ ਲਈ ਤੁਸੀਂ ਸਾਡੇ social media platforms like YouTube, Instagram, Facebook, Twitter ਜਾਂ ਸਾਡੀ ਵੈਬਸਾਈਟ ਤੇ ਗੋ ਥਰੂ ਹੋ ਸਕਦੇ ਹੋ। ਵਧੇਰੇ ਜਾਣਕਾਰੀ ਲਈ, ਕਿਸੇ ਵੀ ਫਰਦਰ ਕੁਐਸਚਨਸ ਲਈ ਤੁਸੀਂ ਸਾਡੇ ਮੋਹਾਲੀ ਆਫਿਸ ਡਾਇਰੈਕਟ ਵਿਜ਼ਿਟ ਕਰ ਸਕਦੇ ਹੋ ਜਾਂ ਨੀਚੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ। Thank you so much.